ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਫਿਲਮਾਉਣ ਲਈ ਆਪਾਂ ਫੇਰ ਬਰਕਰਾਰ ਬਾਪੂ ਬੜੇ ਟੌਪ ਦੇ ਨਗੀਨੇ ਲੈ ਕੇ ਆਇਆ ਸੀ, ਤੇ ਜਿਹਦੇ ਵਿੱਚੋਂ ਇੱਕ ਬਾਪੂ ਕਹਿੰਦਾ ਲਿਆਇਆ ਤਾਂ ਘਰ ਰੱਖਣ ਨੂੰ ਆ, ਪਰ ਜੇ ਕੋਈ ਸ਼ੌਂਕੀ ਵੀਰ ਹੋਇਆ ਪੈਸੇ ਲਾਉਣ ਵਾਲਾ ਤਾਂ ਦੇ ਵੀ ਦਿਆਂਗੇ। ਬਾਕੀ ਆਓ ਪਹਿਲਾਂ ਆਪਾਂ ਕਰ ਲਈਏ ਬਾਪੂ ਨਾਲ ਐਡਰੈਸ ਦੀਆਂ ਗੱਲਾਂ ਬਾਤਾਂ। ਉਸ ਤੋਂ ਪਹਿਲਾਂ ਜਿਹੜੇ ਮੇਰੇ ਵੀਰ ਨਵੇਂ ਆਏ ਆ, ਚੈਨਲ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਆਪਣੇ ਗਰੁੱਪਾਂ ਸ਼ੇਅਰ ਕਰੋ, ਤਾਂ ਜੋ ਮੇਰੇ ਵੀਰ ਜਿਹੜੇ ਸ਼ੌਂਕ ਰੱਖਦੇ ਨੀਲੀ ਵਾਲੇ, ਉਹਨਾਂ ਤੱਕ ਵੀਡੀਓ ਪਹੁੰਚ ਸਕੇ, ਤੇ ਪੇਜ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਆਪਣਾ ਨਾਂ ਤੇ ਐਡਰੈਸ ਦੱਸਿਓ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਾਲੀਆਂ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਪੂ ਫਿਰ ਅੱਜ ਜਿਹੜਾ ਨਗੀਨਾ ਲੈ ਕੇ ਆਇਆ ਤੂੰ, ਇਹ ਫਿਰ ਕਿਹੜੇ ਸਾਹਣ ਦਾ? ਤੇ
ਬਾਈ ਇਹ ਬੜੇ ਟੌਪ ਕਲਾਸ ਦਾ ਨਗੀਨਾ ਵੇਖੋ ਤੁਸੀਂ।
ਅੱਛਾ।
ਤੇ ਇਹ ਸਭਰਾਵਾਂ ਵਾਲਾ ਜਿਹੜਾ ਮਾਲੀ ਸੀ ਨਾ, ਉਹਦਾ ਬੱਚਾ ਸੀ ਮੇਰੇ ਕੋਲੇ ਪਾਲਿਆ ਹੋਇਆ, ਮੈਂ ਗੁੱਜਰ ਭਰਾ ਨੂੰ ਦਿੱਤਾ ਸੀ, ਤੇ ਉਹਦੇ ਤੋਂ ਫਿਰ ਮੈਂ ਇਹ ਨਗੀਨਾ ਸਾਰੇ ਲਿਆਇਆ, ਨਗੀਨੇ ਖਰੀਦ ਕੇ।
ਠੀਕ ਠੀਕ ਆ। ਠੀਕ ਆ। ਠੀਕ ਆ।
ਤੇ ਮੈਂ ਆਪਦਾ ਰਵਾ ਵਾਕਿਆ ਪਛਾਣ ਲਿਆ ਉੱਥੇ ਵੀ ਵਾਕਿਆ ਹੀ ਉਹ ਆ।
ਠੀਕ ਆ।
ਤੇ ਇਹ ਦਾ ਫਿਰ ਮਿੱਤਰਾ ਇੱਕ ਤੋਹਫਾ, ਫੁਲਕਾਰੀ ਐਵੇਂ ਨਹੀਂ ਪਾਈ ਜਾਂਦੀ, ਫੁਲਕਾਰੀ ਚੀਜ਼ ਤੇ ਹੀ ਪੈਂਦੀ ਆ।
ਠੀਕ ਆ। ਠੀਕ ਆ।
ਜੇ ਟੌਪ ਦੀ ਆ ਤੇ ਮੈਂ ਫੁਲਕਾਰੀ ਪਾਈ ਆ, ਕੋਈ ਜਿਵੇਂ ਜਾਣਾ ਖਾਣਾ ਨਹੀਂ ਕਹੇ ਫੁਲਕਾਰੀ ਪਾ ਕੇ ਬਾਪੂ ਵੇਚੀ ਜਾਂਦਾ, ਇਹ ਗੱਲ ਨਹੀਂ ਗੀ।
ਠੀਕ ਆ। ਠੀਕ ਆ।
ਚੀਜ਼ ਹੋਊ ਤੇ ਫੁਲਕਾਰੀ ਚੱਲੂਗੀ।
ਠੀਕ
ਫੁਲਕਾਰੀ ਇਸ ਕਰਕੇ ਪਾਈ, ਫੁਲਕਾਰੀ ਦੀ ਜਾਣਕਾਰੀ ਮਾੜੀ ਜੀ ਦੇ ਦਿਆਂ ਵੀ ਜੇ ਫੁਲਕਾਰੀ ਪਾਈ ਆ ਤੇ ਕਰਮ ਵਾਲੀ ਜਿੱਦਣ ਮੇਲੇ ਤੇ ਤਿਆਰ ਹੋ ਕੇ ਮੇਲੇ 'ਚ ਗਈ ਨਾ, ਫੁਲਕਾਰੀ ਜਿੱਤ ਕੇ ਜ਼ਰੂਰ ਆਊਗੀ, ਇਹ ਮੈਂ ਵਾਅਦਾ ਕਰਦਾ।
ਠੀਕ ਹੈ। ਠੀਕ ਆ।
ਇਹ ਕਰਮ ਵਾਲੀ ਵਾਕਿਆ ਜਿੱਤੂਗੀ ਫੁਲਕਾਰੀ, ਦਰਸ਼ਕਾਂ ਨੂੰ ਮੈਂ ਦੱਸਿਆ।
ਠੀਕ ਆ। ਠੀਕ ਆ। ਕਿਉਂਕਿ ਦੁੱਧ ਬਾਅਦ ਬਾਪੂ ਦੱਸਣ ਡਿਆ ਦੋਸਤੋ ਦੀ ਮਾਂ ਥੱਲੇ ਚੰਗਾ ਸੀ।
ਹਾਂਜੀ ਹਾਂਜੀ, ਦੁੱਧ ਦੁੱਧ ਦੀ ਦੁੱਧ ਤੇ ਵੀ ਜਿੱਤ ਕੇ ਆਊਗੀ, ਉਸ ਤਰ੍ਹਾਂ ਵੀ ਮੇਲੇ ਜਿੱਤ ਕੇ ਆਊਗੀ, ਮੈਂ ਗਾਰੰਟੀ ਦਊਂਗਾ।
ਠੀਕ ਠੀਕ। ਬਾਪੂ, ਕਿੰਨਾ ਕੁ ਦੁੱਧ ਸੀ ਇਹਦੀ ਮਾਂ ਦਾ ਹੁਣ ਕਿੰਨਾ ਤੇ ਪਹਿਲਾਂ ਕਿੰਨਾ ਸੀ?
ਪਰ ਸਾਹਮਣੇ ਹੁਣ ਦਸ ਲੀਟਰ ਤੇ ਹੁਣ ਇਹਦੀ ਮਾਂ ਚੱਲੀ ਜਾਂਦੀ ਆ ਜਾ ਕੇ, ਹਾਂ ਤੋਕੜ ਦੁਬਾਰਾ ਫਿਰ ਗੱਭਣ ਆ, ਦਸ ਲੀਟਰ ਤੇ ਚੱਲੀ ਜਾਂਦੀ ਆ, ਚੌਦਾਂ ਪੰਦਰਾਂ ਸੋਲਾਂ ਲੀਟਰ ਤੇ ਉਹ ਕਹਿੰਦੇ ਦੁੱਧ ਨਹੀਂ ਚੋਇਆ ਇਹਦਾ।
ਤੋਕੜ। ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਹਾਂਜੀ, ਇਹਦੀ ਸਾਲ।
ਤੇ ਉਮਰ ਕਿੰਨੀ ਕੁ ਹੋਊਗੀ ਬਾਪੂ ਇਹਦੀ? ਸਾਲ।
ਹਾਂਜੀ ਹਾਂਜੀ, ਸਾਲ ਦੀ ਆ, ਪੂਰੀ ਸਾਲ ਦੀ ਆ ਕਰਮਾਂ ਵਾਲੀ।
ਠੀਕ ਆ। ਸਿੰਘ ਦੱਸਣ ਦੇ ਸਾਲ ਗਿਆਰਾਂ ਮਹੀਨੇ ਸਾਲ ਇੱਥੇ ਹੋਊਗੀ। ਠੀਕ ਆ। ਲੈ ਆ ਬਾਪੂ ਫੇਰ ਤੋਰ ਕੇ ਵਿਖਾ, ਪਹਿਲਾਂ ਇਹਦੀ ਤੋਰ ਚੈੱਕ ਕਰਾਈਏ ਫੁਲਕਾਰੀ।
ਹਾਂਜੀ, ਮੈਂ ਕਿਹਾ ਤੋਰ ਵੇਖੀ, ਹਾਈਟ ਵੇਖ ਇਹਦੀ ਯਾਰ, ਇੱਕ ਚੀਜ਼ ਤੇ ਫੁਲਕਾਰੀ ਪਾਈ ਆ ਮੈਂ, ਇੱਕ ਉਹ ਨਹੀਂ ਵੀ ਇੱਕ ਮੇਲਾ ਵਿਖਾਉਣ ਵਾਲੀ ਵੀ ਐਦਾਂ ਪਾ ਕੇ ਵੀ ਵੇਚਣੀ ਨਹੀਂ, ਇਹ ਮੈਂ ਸ਼ੌਂਕ ਨਾਲ ਰੱਖੀ, ਘਰੇ ਰੱਖੀ ਆ।
ਠੀਕ ਆ। ਠੀਕ ਆ। ਠੀਕ ਆ।
ਪਰ ਜੇ ਕੋਈ ਚਾਹਵਾਨ ਹੋਊ ਸੱਜਣ ਤੇ ਆਪਾਂ ਜ਼ਰੂਰ ਪੈਸੇ ਖਰਚਣ ਵਾਲਾ ਹੋਊ ਤੇ ਆਪਾਂ ਦਿਆਂਗੇ।
ਠੀਕ ਆ। ਲੈ ਆ। ਠੀਕ ਆ।
ਵੇਖ ਇਹਦੀ ਹਾਈਟ ਵੇਖ ਤੇ ਕੱਟੀ ਵੇਖ, ਮੈਂ ਕਹਿੰਦਾ ਨੁਗਰੀ ਘੋੜੀਆਂ ਵਾਂਗੂ ਹੈ ਕਰਮਾਂ ਵਾਲੀ।
ਠੀਕ ਆ। ਮੈਂ ਨਾ ਨੁਗਰੀ ਘੋੜੀ ਵਰਗੀ ਕੱਟੀ ਆ। ਠੀਕ ਆ।
ਦੇਖ ਇੱਧਰ ਟੇਢਾ ਕਾਟਾ ਤੇ ਕਿਆ ਬਾਤਾਂ।
ਠੀਕ ਆ।
ਹੂੰ, ਸਾਲ ਦੀ ਉਮਰ ਕਰਮਾਂ ਵਾਲੀ ਨੇ ਤੇ ਵਾਕਿਆ ਹੀ ਬਰੀਡ ਆ। ਫੁਲਕਾਰੀ ਪਾਈ ਵੀ ਸੋਹਣੀ ਲੱਗੂਗੀ ਤੇ ਚੀਜ਼ ਵੀ ਜਚੂਗੀ ਵੀ ਚੀਜ਼।
ਬਰੀਡ ਦਾ ਹੀ ਮੁੱਲ ਆ ਬਾਪੂ। ਮੈਂ ਨਾ ਜਿਵੇਂ ਹਿਰਨ ਨਹੀਂ ਹੁੰਦਾ ਐ ਖੜਦੀ ਬਾਪੂ ਹਨਾ।
ਮੈਂ ਕਹਿੰਦਾ ਹਿਰਨਾ ਹਿਰਨ ਜਿੰਨੀ ਲੰਬਾਈ, ਹਿਰਨ ਜਿੰਨੀ ਆ।
ਠੀਕ ਆ।
ਵੇਖ
ਠੀਕ ਆ। ਸੋ ਲੈ ਚੱਲ ਬਾਪੂ, ਅੰਦਰ ਲੈ ਚੱਲ ਕਰਮ ਵਾਲੀ ਨੂੰ।
ਆ ਵੇਖ
ਨਜ਼ਰਾਂ ਨਾ ਲੱਗਣ ਇਹੋ ਜਿਹੇ ਨਗੀਨਿਆਂ ਨੂੰ। ਬਹੁਤ ਸੋਹਣੀ ਝੋਟੀ ਆ, ਉਮਰ ਕੁਛ ਵੀ ਨਹੀਂ ਗਈ ਤੇ ਕੱਦ ਕਾਠੀ ਤੇ ਬੇਲ।
ਕੱਦ ਕੱਦ ਵੇਖ ਕਿੰਨਾ, ਬੇਲ ਵੇਖ ਕਿੰਨੀ ਆ।
ਠੀਕ ਆ, ਠੀਕ ਆ।
ਹਾਂ ਨਹੀਂ ਬਈ, ਗਲਤ ਨਹੀਂ ਕਰਨੀ।
ਲਓ ਵੀ ਦੋਸਤੋ, ਬੜੀ ਹੀ ਟੌਪ ਕਲਾਸ ਝੋਟੀ ਆ ਬਾਪੂ ਕੋਲੇ। ਤੇ ਬਾਪੂ ਕਹਿੰਦਾ ਰੱਖਣ ਨੂੰ ਤਾਂ ਘਰੇ ਲੈ ਕੇ ਆਇਆ ਵੀ ਘਰੇ ਰੱਖਣੀ ਆ, ਤੇ ਬਾਕੀ ਜੇ ਕੋਈ ਸ਼ੌਂਕੀ ਵੀਰ ਹੋ ਗਿਆ ਤੇ ਕੁਝ ਕਹਿ ਨਹੀਂ ਸਕਦੇ।
ਬਾਕੀ ਸੱਜਣ। ਹਾਂਜੀ, ਤੇ ਸ਼ੌਂਕ ਦਾ ਸ਼ੌਂਕ ਦਾ ਕਹਿੰਦੇ ਹੁੰਦੇ ਮੁੱਲ ਕੋਈ ਨਹੀਂ, ਤੇ ਸ਼ੌਂਕ ਨਾਲ ਹੀ ਮੈਂ ਲਿਆਂਦੀ।
ਠੀਕ ਆ,
ਜੇ ਕੋਈ ਸ਼ੌਂਕ ਨਾਲ ਕਹੂਗਾ ਬਾਪੂ ਤੇ ਆਪਾਂ ਦੇਵਾਂਗੇ ਜ਼ਰੂਰ ਉਹਨੂੰ ਸ਼ੌਂਕ ਨਾਲ ਹੀ।
ਠੀਕ ਆ,
ਹਾਂਜੀ, ਤੇ ਵੈਸੇ ਤਾਂ ਮੇਰਾ ਮਨ ਖੁੱਭਿਆ ਵੀ ਮੈਂ ਉਹਨਾਂ ਬੂਰੀਆਂ ਦੇ ਨਾਲ ਇਹਨੂੰ ਲਿਆਇਆ ਘਰੇ ਰੱਖਣ ਵਾਸਤੇ ਵੀ ਗਾਂਹ ਬਰੀਡ ਲੈ ਲਾਂਗੇ, ਤੇ ਜੇ ਕੋਈ ਸੱਜਣ ਪੈਸੇ ਖਰਚਣਾ ਚਾਹੂਗਾ ਤੇ ਫਿਰ ਆਪਾਂ ਉਹਦਾ ਮਾਣ ਤਾਨ ਜ਼ਰੂਰ ਦਿਆਂਗੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਬੜੇ ਸੱਜਣ ਸ਼ੌਂਕੀ ਪਏ ਆ ਮੇਲੇ ਪਾਉਣ ਵਾਲੇ।
ਠੀਕ ਆ। ਬਾਪੂ ਇੱਕ ਵਾਰੀ ਨਾ ਫੁਲਕਾਰੀ ਮਾੜੀ ਜੀ ਲਾ ਕੇ ਇਹਦਾ ਚੈੱਕ ਕਰਾ ਦੇ, ਕਈ ਵਾਰੀ ਵੀਰ ਕਈ ਵਾਰੀ ਕੋਈ ਵਹਿਮ ਕਰ ਜਾਂਦੇ ਆ।
ਹਾਂਜੀ, ਨਾ ਫੁਲਕਾਰੀ ਆਪਾਂ ਲਾ ਕੇ ਵਿਖਾਉਣੇ, ਹਾਈਟ ਉੱਦਾਂ ਵੇਖ ਫੁਲਕਾਰੀ ਤੇ ਵੇਖ,
ਠੀਕ ਆ। ਸੋ ਦੋਸਤੋ ਇਹਦਾ ਜਿਹੜਾ ਪਿੱਠ ਪੁੜਾ ਪਿੱਛਾ ਚੈੱਕ ਕਰਿਓ।
ਪਿੱਛਾ ਚੈੱਕ ਕਰਨਾ ਤੁਸੀਂ। ਫੁਲਕਾਰੀ ਵੀ ਤਾਂ ਹੀ ਪਾਈ ਸੀ ਜੇ ਕੋਈ ਚੀਜ਼ ਕਰਕੇ ਫੁਲਕਾਰੀ ਪਾਈ ਸੀ।
ਠੀਕ ਆ, ਸੂਪਰ ਵੀ ਨਿਸ਼ਾਨ ਆ ਗਿਆ ਤੇ ਪੂਛ 'ਚ ਹੱਡੀ ਵੀ ਨਹੀਂ ਭੁਰਾ ਜਿੰਨੀ।
ਹਾਂਜੀ, ਸੂਪ ਉੱਪਰ ਵੀ ਨਿਸ਼ਾਨ ਆ, ਥਣ ਦੀ ਵੇਖ ਕੁਆਲਿਟੀ। ਹਾਂਜੀ,
ਤੇ ਜਿਹੜਾ ਪਿੱਛਾ ਇਹਨੂੰ ਉੱਚਾ ਲੱਗਾ ਨਾ, ਜਿਵੇਂ ਉਹਦੇ ਕਹਿਣ ਵਾਂਗੂ ਆ ਕੇ ਵੇਖੋਗੇ ਨਾ ਤੁਸੀਂ ਇੱਥੇ ਤੇ ਤੁਸੀਂ ਵਾਕਿਆ ਕਹੋਗੇ ਬਾਪੂ ਐ ਨੂੰ ਘੁਮਾਈ ਪਿੱਛਾ ਇੱਕ ਵਾਰੀ ਚੈੱਕ ਕਰਾ ਝੋਟੀ ਦਾ।
ਲੈ ਆ ਕਰਮਾਂ ਵਾਲੀ
ਇਹ ਇੱਥੇ ਲਓ ਦੋਸਤੋ, ਹਾਈਟ ਵੇਖਿਓ ਤੇ ਪਿੱਛਾ ਚੈੱਕ ਕਰਿਓ।
ਆ ਵੇਖ ਪਿੱਛਾ, ਹਾਈਟ ਵੇਖੋ ਨਾਲੇ ਪਿੱਛਾ ਵੇਖ, ਹਿਰਨ ਜਿੰਨਾ ਕੱਦ ਆ ਇਹਦਾ। ਹੁਣੇ ਇਹ ਕੋਈ ਜੱਜਮੈਂਟ ਹੀ ਕਰੂਗਾ ਵੀ ਕੱਟੀ ਆ ਕਿ ਹਿਰਨ ਆ।
ਜਿੰਨਾ ਇਹਦਾ ਪਿੱਛਾ ਉੱਚਾ ਨਾ ਕਰਮ ਵਾਲੀ ਦਾ, ਮੇਰੇ ਹਿਸਾਬ ਨਾਲ ਸਿਰਾ ਕਰਾ ਜੂ। ਜਿਵੇਂ ਐਚ ਐਫ ਗਾਈਆਂ ਦਾ ਨਹੀਂ ਪਿੱਛਾ ਉੱਚਾ ਹੁੰਦਾ, ਇਹੋ ਜਿਹਾ ਗਾਈਆਂ ਵਾਂਗੂ ਚੱਡਾ ਵੀ ਬਣਾਊਗੀ ਤੇ ਪਿੱਛਾ ਵੀ ਉੱਚਾ ਪੂਰਾ ਆ, ਤੁਸੀਂ ਦੇਖ ਸਕਦੇ ਆ।
ਹਾਂਜੀ,
ਤੇ ਥਣ ਕਰਾਉਣਾ ਤੁਹਾਨੂੰ ਮੈਂ ਚੈੱਕ ਇਹਦੇ। ਅਜੇ ਬੱਚਾ ਦੋਸਤੋ ਸਾਲ ਇੱਕ ਤੋਂ ਅੰਦਰ ਹੀ ਆ, ਬਾਪੂ ਕਹਿੰਦਾ ਗਿਆਰਾਂ ਮਹੀਨਿਆਂ ਦੀ ਏਜ ਆ, ਪਰ ਝੋਲੀ ਵੇਖ ਕੇ ਉਹਦੇ ਕਹਿਣ ਨੂੰ ਐ ਲੱਗਦਾ ਕਿ ਜਿਵੇਂ ਦਵਾੜ ਝੋਟੀ ਬਣੀ ਖੜੀ ਆ।
ਗਿਆਰਾਂ ਮਹੀਨਿਆਂ ਦੀ ਹੈ ਰੇਂਜ। ਝੋਲੀ ਵੇਖ,
ਤੇ ਆਹ ਤੁਸੀਂ ਦੇਖ ਸਕਦੇ ਇਹਦੀ ਫੇਸ ਕੁਆਲਿਟੀ।
ਫੇਸ ਕੁਆਲਿਟੀ ਦੇਖ ਬਈ, ਫੇਸ ਦੀ ਤਾਂ ਬਾਹਲੀ ਆਦਤ ਆ ਫੇਸ ਦੀ।
ਠੀਕ ਆ, ਠੀਕ, ਦੇ ਦੇ ਫੁਲਕਾਰੀ ਬਾਪੂ ਉੱਤੇ ਫੁਲਕਾਰੀ।
ਵੇਖ ਵੇਖ ਵੇਖ,
ਠੀਕ ਆ, ਨਹੀਂ ਰੀਸਾਂ ਬਾਪੂ ਤੇਰੀਆਂ,
ਵਾਕਿਆ ਹੀ ਚੀਜ਼ ਆ ਵੀ ਹਿਰਨਾਂ ਵਾਂਗੂ। ਵੇਖ ਕੱਢਦੀ ਬੇਲ ਪਲੀ ਆ, ਐਸੀ ਗੱਲ ਨਹੀਂ, ਕਿਉਂਕਿ ਫੁਲਕਾਰੀ ਵੀ ਤਾਂ ਹੀ ਸੋਹਣੀ ਲੱਗੂਗੀ ਜੇ ਚੀਜ਼ ਹੋਊ ਫੁਲਕਾਰੀ ਲੈਣ ਵਾਲੀ।
ਪਲੀ ਆ ਝੋਟੀ ਦੋਸਤੋ ਪੂਰੀ। ਠੀਕ ਆ, ਇਹ ਤਾਂ ਗੱਲ ਤੇਰੀ ਵਾਕਿਆ ਲੱਖ ਰੁਪਈਏ ਦੀ ਆ, ਜੇ ਚੀਜ਼ ਚ ਹੋਊ ਚੀਜ਼ ਤੇ ਫੁਲਕਾਰੀ ਪੈਂਦੀ, ਐਵੇਂ ਨਹੀਂ ਪੈਂਦੀ ਗੀ।
ਹੂੰ ਹਾਂ, ਚੀਜ਼ ਤੇ ਫੁਲਕਾਰੀ ਜਚਣੀ ਆ ਮਿੱਤਰੋ, ਝਾੜੀ ਤੇ ਫੁਲਕਾਰੀ ਪਾਈ ਨਹੀਂ ਜਾਈਦੀ, ਚੀਜ਼ ਤੇ ਜਚਦੀ।
ਠੀਕ ਆ ਬਾਪੂ, ਫਿਰ ਇਹਦਾ ਰੱਖ ਰਖਾਵ ਉਹਨਾਂ ਨੇ ਵੀ ਚੰਗਾ ਕੀਤਾ ਹੋਊਗਾ, ਤੇ ਤੂੰ ਫਿਰ ਇਹਨੂੰ ਸਾਂਭਣ ਵਾਸਤੇ ਕੀ ਕੀ ਅਰੇਂਜਮੈਂਟ ਕੀਤਾ?
ਮੈਂ ਤਾਂ ਮੈਂ ਤਾਂ ਬਾਈ ਸਾਂਭਣ ਵਾਸਤੇ ਇਹਨੂੰ ਮੈਂ ਕਿਹਾ ਭਾਵੇਂ ਮੈਨੂੰ ਅੱਧਾ ਘਰ ਖਵਾਉਣਾ ਪੈ ਜੇ, ਇਹਨੂੰ ਖਵਾਊਂ ਕਰਮਾਂ ਵਾਲੀ ਨੂੰ।
ਠੀਕ ਆ, ਠੀਕ ਆ, ਠੀਕ ਆ।
ਵੇਖ,
ਤੇ ਕੀ ਲਿਹਾਜ਼ਾ ਫੀਡ ਫੂਡ ਚ ਕੀ ਪਾਉਣਾ, ਫਿਰ ਕੀ ਪਾਉਣਾ ਚਾਹੀਦਾ ਤੇਰੇ ਹਿਸਾਬ ਨਾਲ?
ਫੀਡ ਤਾਂ ਹੁਣ ਆਪਾਂ ਵਣੇਵਿਆਂ ਵਾਲੀ ਖਲ ਤੇ ਸਰ੍ਹੋਂ ਦੀ ਉਹ ਭਿਉਂ ਕੇ, ਤੇ ਦੂਜੀ ਆਪਾਂ ਕਣਕ ਲੈ ਲੈਣੀ ਆ ਆਪਦੀ ਦੋ ਤਿੰਨ ਕੁਆਂਟਲ, ਸੋਇਆਬੀਨ, ਛੋਲੇ ਤੇ ਮੱਕੀ ਥੋੜ੍ਹੀ ਜਿਹੀ ਤੇ ਸੌਂਫ ਤੇ ਮਤਲਬ ਔਲੇ, ਇਹ ਗ੍ਰੈਂਡ ਕਰਾ ਲੈਣੇ ਆ।
ਹੂੰ, ਠੀਕ ਆ, ਠੀਕ ਆ, ਠੀਕ ਆ, ਠੀਕ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਲੋੜ ਮੁਤਾਬਕ ਇਹਨੂੰ ਅੱਧਾ ਅੱਧਾ ਕਿਲੋ ਤੋਂ ਸ਼ੁਰੂ ਕਰਨਾ, ਜ਼ਿਆਦਾ ਨਹੀਂ ਮੋਕ ਨਾ ਲੱਗਣ ਦੇਵੇ, ਅੱਧਾ ਅੱਧਾ ਕਿਲੋ ਤੋਂ ਵਧਾਈ ਚੱਲਣੀ, ਜਿੰਨੀ ਖਾਂ ਮੋਕ ਨਾ ਲੱਗਣ ਦੇਵੇ, ਜਿੰਨੀ ਕੁ ਪਚਾਈ ਜੋ ਉਸ ਹਿਸਾਬ ਨਾਲ ਇਹਨੂੰ ਖੁਰਾਕ ਪਾਈ ਜਾਣੀ।
ਠੀਕ ਆ, ਠੀਕ ਆ, ਠੀਕ ਆ। ਆ ਮੋ ਮੋਕ ਲੱਗਣ ਨਾਲ ਪਸ਼ੂ ਖਰਾਬ ਹੋ ਜਾਂਦਾ। ਹੂੰ, ਠੀਕ ਆ।
ਤੇ ਪਾਊਡਰ ਜ਼ਰੂਰ ਪਾਉਣਾ ਵਾ, ਸੀ ਆਰ ਪਾ ਦੇਣਾ, ਦੂਜਾ ਪਾਉਣਾ।
ਤੇ ਬਾਪੂ ਗੱਲਾਂ ਆਪਾਂ ਸਾਰੀਆਂ ਕਰ ਲੀਆਂ, ਚਲੋ ਜਿਹੜੇ ਕਿਸੇ ਸ਼ੌਂਕੀ ਵੀਰ ਨੇ ਲਿਜਾਣੀ ਹੋਈ ਲਿਜਾ ਵੀ ਸਕਦਾ, ਨਹੀਂ ਤੇਰੇ ਫਾਰਮ ਦਾ ਤਾਂ ਹਾਰ ਸ਼ਿੰਗਾਰੇ ਹੈਗੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਤਾਂ ਮੈਂ ਲਿਆਂਦੀ ਜੀ ਹਾਰ ਸ਼ਿਕਾਰ ਕਰਕੇ ਕਰਮ ਵਾਲੀ ਦਾ, ਵੇਖ ਕਿਸੇ ਗੱਲੋਂ ਖੁੰਝੀ ਹੋਈ ਤੁਸੀਂ ਦੱਸੋ ਮੈਨੂੰ।
ਠੀਕ ਆ, ਠੀਕ ਆ। ਤੇ ਕਈ ਵਾਰੀ ਕੀ ਹੁੰਦਾ ਕਿ ਕਿਸੇ ਨੇ ਦੂਰੋਂ ਦਰੇਡੇ ਆਉਣਾ ਹੁੰਦਾ ਹਨਾ, ਮੰਨ ਲਓ ਕੀ ਮਾਣ ਤਾਣ ਕੀ ਹੋ ਜੂ, ਮੁੱਲ ਕੀ ਹੋ ਕਰਦੇ ਆ ਫੋਨ ਤੇ?
ਹਾਂਜੀ, ਮੁੱਲ ਆਪਾਂ ਫੋਨ ਤੇ ਦੱਸਾਂਗੇ। ਹਾਂਜੀ, ਨਹੀਂ ਨਹੀਂ ਦੱਸਣਾ ਨਹੀਂ, ਫਿਰ ਨਾ ਦੱਸ ਕੇ ਮੁੱਲ ਸੁਣ ਕੇ ਡਰ ਜਾਣਗੇ ਵੀ ਇੰਨਾ ਬਾਪੂ ਰੁਪਈਏ ਮੰਗੀ ਨਾ, ਤੇ ਵਾਕਿਆ ਹੀ ਇਹ ਫੋਨ ਤੇ ਦੱਸਾਂਗੇ, ਜੋ ਜਚਿਆ ਤੇ ਲੈ ਲੈਣਗੇ, ਨਹੀਂ ਤਾਂ ਮੈਂ ਇਹਨਾਂ ਨੂੰ ਸਾਂਭੂਗਾ।
ਇਹਦਾ ਨਹੀਂ ਦੱਸਣਾ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਚਲੋ ਕੋਈ ਗੱਲ ਨਹੀਂ, ਇਹ ਵੀ ਗੱਲ ਆ ਕਿਉਂਕਿ ਬਾਪੂ ਨੇ ਵੀ ਮੂੰਹੋਂ ਮੰਗੇ ਰੁਪਈਏ ਗੁੱਜਰ ਦੀ ਤਲੀ ਤੇ ਰੱਖੇ ਆ।
ਹਾਂਜੀ, ਮੈਂ ਰੁਪਈਏ ਭਰੇ ਆ, ਮੂੰਹ ਮੂੰਹੋਂ ਮੰਗੇ ਭਰੇ ਆ, ਤੇ ਮੂੰਹੋਂ ਮੰਗੇ ਹੀ ਆਪਾਂ ਲੈਣੇ ਆ, ਨਹੀਂ ਤਾਂ ਆਪਣੇ ਫਾਰਮ 'ਚ ਖੜੀ ਆ ਕਰਮਾਂ ਵਾਲੀ, ਤੇ ਆਪਾਂ ਇਹਨੂੰ ਖਵਾ ਕੇ ਤਿਆਰ ਕਰਾਂਗੇ, ਜਿੱਦਣ ਸੂਪੀ ਉਦਣ ਚਵਾ ਕੇ ਦਿਆਂਗੇ ਫਿਰ ਕਰਮਾਂ ਵਾਲੀ।
ਠੀਕ ਆ, ਠੀਕ ਆ, ਠੀਕ ਆ, ਠੀਕ, ਠੀਕ ਆ,
ਵੀ ਵਾਕਿਆ ਵੇਖ ਕਿੰਨਾ ਪਿਆਰ ਕਰਦੀ ਆ।
ਠੀਕ ਆ, ਫਿਰ ਠੀਕ ਆ। ਇਹ ਤਾਂ ਗੱਲ ਵਾਕਿਆ ਤੇਰੀ ਸਹੀ ਆ ਬਾਪੂ, ਪਿਆਰ ਨਾਲ ਹੀ ਆ ਪਸ਼ੂ ਹਨਾ।
ਦੇਖ ਹਾਂ ਦੇਖ ਇਹਨੂੰ ਹਜੇ ਮੈਂ ਕੱਲ੍ਹ ਹੀ ਆ ਕੇ ਦਾਣਾ ਪੰਜ ਸੌ ਪਾਇਆ, ਤੇ ਕਰਮਾਂ ਵਾਲੀ ਨੂੰ ਪਤਾ ਮੈਨੂੰ ਦਾਣਾ ਪੈਂਦਾ ਵੇ।
ਹੂੰ ਬਾਪੂ ਜਿੰਨਾ ਪਿੱਛਾ ਇਹਦਾ ਉੱਚਾ ਲੱਗਾ, ਜ਼ਿੰਦਗੀ 'ਚ ਵੀਡੀਓ ਮੈਂ ਵੀ ਬਹੁਤ ਬਣਾਈਆਂ, ਪਰ ਏਡੇ ਪਿੱਛੇ ਵਾਲੀ ਕੱਟੀ ਨਹੀਂ ਵੇਖੀ ਮੈਂ, ਨਹੀਂ ਹੈ ਨਹੀਂ ਗੀ।
ਮੈਂ ਕਹਿੰਦਾ ਦੇਖ ਮੈਂ ਹਾਂਜੀ, ਇਹ ਜਦੋਂ ਮੈਂ ਦੇਖ ਲਈ ਸੀ ਮੈਂ ਕਿਹਾ ਵਾਕਿਆ ਯਾਰ ਵੀ ਕੱਟੀ ਛੱਡਣ ਵਾਲੀ ਨਹੀਂ।
ਦੋਸਤੋ ਇਹ ਗੱਲ ਕਹਿਣ ਦੀ ਨਹੀਂ, ਜੇ ਤੁਸੀਂ ਇੱਥੇ ਘਰੇ ਆਏ ਨਾ, ਜਦੋਂ ਤੁਸੀਂ ਪਿੱਛਾ ਵੇਖੋਗੇ, ਜਿੰਨਾ ਪਿੱਛਾ ਉੱਚਾ ਹੋਊਗਾ ਨਾ ਝੋਟੀ ਦਾ, ਮੱਝ ਜਦੋਂ ਮੱਝ ਤਿਆਰ ਹੋਊ ਨਾ, ਉਹਨੇ ਦੁੱਧ ਤੇ ਉਹਨਾਂ ਹੀ ਚੱਡਾ ਮਾਰੂਗੀ।
ਹਾਂ, ਓਨੀ ਖੁੱਲੇ ਪਿੰਡੇ ਦੀ ਬਣੂ ਤਾਂ ਓਨਾ ਹੀ ਦੁੱਧ ਜ਼ਿਆਦਾ ਦੇਊ। ਹਾਂਜੀ,
ਕਿਹੜੀਆਂ ਗੱਲਾਂ ਐ ਨੂੰ ਕਰੀ ਬਾਪੂ, ਦੂਜੇ ਪਾਸੇ ਨੂੰ ਲਿਆ ਮਾੜਾ ਜਿਹਾ। ਇਹ ਆ ਵੇਖੋ ਦੋਸਤੋ, ਕਿਆ ਬਾਤਾਂ ਕਰਮ ਵਾਲੀ, ਉਹਦੇ ਕਹਿਣ ਨੂੰ ਮਾਲਕ ਇਹਨੂੰ ਜ਼ਿੰਦਗੀ ਬਖਸ਼ੇ।
ਦੇਖ ਜਿੰਨੀ ਹੇਠ ਕਰਮਾਂ ਵਾਲੀ ਨੂੰ ਨਜ਼ਰ ਨਾ ਲੱਗੇ।
ਪਤਾ ਨਹੀਂ ਹੁਣੇ ਬਾਪੂ ਦੇ ਫਾਰਮ ਦਾ ਸ਼ਿੰਗਾਰ ਬਾਨੀ ਆ ਕਿ ਤੁਹਾਡੇ ਦਾ ਬਾਨੀ ਆ, ਕਿਹਦਾ ਬਾਨੀ ਆ।
ਤੇ ਵਾਕਿਆ ਇਹ ਤਾਂ ਜੀ ਜਿਹਦੇ ਕਰਮਾਂ 'ਚ ਹੋਈ ਉਹਨੇ ਲਿਜਾਣੀ ਆ, ਤੇ ਜਿਹਨੇ ਕਰਮਾਂ 'ਚ ਦੁੱਧ ਹੋਇਆ।
ਇਹ ਕਰਮਾਂ ਦੇ ਸੌਦੇ ਆ ਤੇ ਲੈ ਗਿਆ ਜਿਹੜਾ ਉਹ ਯਾਦ ਕਰੂਗਾ ਕਿ ਕੋਈ ਨਗੀਨਾ ਕੋਈ ਬਰੀਡ ਲਿਆਂਦੀ ਆ।
ਹਾਂਜੀ,
ਠੰਡੀ ਸੀਲ ਤਾਂ ਤੁਸੀਂ ਵੇਖ ਹੀ ਲਈ ਆ।
ਕਿਉਂਕਿ ਇੱਕ ਸ਼ੌਂਕ ਸ਼ੌਂਕ ਹੋਊ ਜਿਹਨੂੰ ਉਹ ਖਰੀਦੂਗਾ, ਇੱਕ ਫਿਰ ਇਹਦੀ ਹਾਂ ਵੇਖੂਗਾ ਵੀ ਵਾਕਿਆ ਕੁਆਲਿਟੀ ਆ ਤੇ ਦੁੱਧ ਦੇਣ ਵਾਲੀ ਆ, ਉਹ ਬੰਦਾ ਖਰੀਦੂਗਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਹਾਂਜੀ, ਜਿਵੇਂ ਮੈਂ ਇਹਨੂੰ ਵੇਖਿਆ, ਸ਼ੌਂਕ ਵੀ ਮੈਨੂੰ ਪੂਰਾ ਸੀ, ਤੇ ਮੈਂ ਇਹਦੀ ਹਾਈਟ ਵੇਖੀ, ਮੈਂ ਕਿਹਾ ਦੁੱਧ ਵਾਲੀ ਪੂਰੀ ਆ, ਇਹਨੂੰ ਘਰ ਖਵਾ ਕੇ ਤੇ ਦੁੱਧ ਵੀ ਬਾਲਟੀ ਇਹਦੇ ਥੱਲੇ ਡੱਕ ਕੇ ਚੋਵਾਂਗੇ, ਹੋ ਸਕਦਾ ਵਾਧੇ ਭਾਂਡੇ 'ਚ ਪਾਉਣਾ ਪਿਆ ਕਰੂ ਕਰਮ ਵਾਲਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਬਾਪੂ, ਕੋਈ ਸ਼ੱਕ ਨਹੀਂ, ਬਹੁਤ ਚੰਗੀ ਤੇਰੀ ਉਹਦੇ ਕਹਿਣ ਨੂੰ ਝੋਟੀ ਆ।
ਹਾਂਜੀ ਹਾਂਜੀ ਹਾਂਜੀ,
ਮਾਲਕ ਇਹਨੂੰ ਰੰਗ ਭਾਗ ਲਾਵੇ, ਜਿਹੜੇ ਫਾਰਮ ਤੇ ਜਾਊਗੀ ਉਹਦਾ ਵੀ ਨਾਂ ਰੋਸ਼ਨ ਕਰੇ ਕਰਮ ਵਾਲੀ।
ਨਾਂ ਰੋਸ਼ਨ ਕਰੂਗੀ।
ਠੀਕ ਆ ਬਾਪੂ, ਫਿਰ ਇੱਕ ਵਾਰੀ ਐਡਰੈਸ ਆਪਦਾ ਦੱਸ ਦੇ, ਜੇ ਕੋਈ ਸ਼ੌਂਕੀ ਵੀਰ ਕੋਈ ਟੱਕਰ ਗਿਆ ਤੇ ਮੋੜੀ ਨਾ, ਦੇ ਦੀ ਮਾਨ ਤਾਨ।
ਠੀਕ ਹੈ, ਦੇ ਦਿਆਂਗੇ, ਕੋਈ ਨਹੀਂ ਸ਼ੌਂਕੀ ਵੀਰ ਨੂੰ ਯਾਰ, ਕੋਈ ਗੱਲ ਨਹੀਂ, ਆਪਾਂ ਬਰੀਡ ਹੀ ਬਣਾਉਣੀ ਹੈ।
ਹਾਂ, ਦੱਸੀ ਆਪਣਾ ਨਾਂ। ਹਾਂ ਹਾਂਜੀ,
ਮੇਰਾ ਨਾਮ ਸਵਰਨ ਸਿੰਘ ਤੇ ਪਿੰਡ ਮਿਲਕ ਕਾਲੀਆਂ, ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਠੀਕ ਆ।
ਹਾਂਜੀ,
ਸੋ ਲੋ ਵੀ ਦੋਸਤੋ, ਜੇ ਤੁਹਾਨੂੰ ਇਹ ਬਾਪੂ ਦਾ ਹੀਰਾ ਪਸੰਦ ਆਇਆ ਤਾਂ ਖਰੀਦ ਲਿਓ, ਜੇ ਉਹਦੇ ਕਹਿਣ ਵਾਂਗੂ ਤੁਹਾਨੂੰ ਮਹਿੰਗਾ ਲੱਗਿਆ ਕੋਈ ਰੇਟ ਫੇਟ 'ਚ ਤਾਂ ਦੋਸਤੋ ਫਿਰ ਤੁਹਾਡੀ ਮਰਜ਼ੀ ਆ। ਮੇਰਾ ਫਰਜ਼ ਸੀ ਤੁਹਾਨੂੰ ਚਾਰ ਚਫੇਰਿਓਂ ਐ ਕੈਮਰਾ ਮਾਰ ਕੇ ਤੁਹਾਡੀ ਨਿਗਾਹ 'ਚ ਝੋਟੀ ਕੱਢ ਦੇਣ ਦਾ, ਤਾਂ ਜੋ ਕਿ ਤੁਸੀਂ ਦੂਰੋਂ ਆਉਣਾ ਹੋਇਆ ਤਾਂ ਤੁਹਾਨੂੰ ਆਉਣਾ ਸੌਖਾ ਹੋ ਜੂ।
ਬਸ।
ਸੋ ਧੰਨਵਾਦ ਦੋਸਤੋ।